ਬਲਾਚੌਰ ਦੇ ਐਸਐਚਓ ਸਤਨਾਮ ਸਿੰਘ, ਜਿਨ੍ਹਾਂ ਦਾ ਕਿ ਪਾਇਲ ਥਾਣੇ ਤੋਂ ਤਬਾਦਲਾ ਹੋਇਆ ਹੈ, ਉਹਨਾਂ ਨੇ charge ਸੰਭਾਲਣ ਦੇ ਉਪਰੰਤ ਕਿਹਾ ਕਿ ਵਿਧਾਨ ਸਭਾ ਹਲਕੇ ਅੰਦਰ ਨਸ਼ਾ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਹਨਾਂ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇਕਰ ਉਹ ਕੋਈ ਨਸ਼ਾ ਵੇਚਦਾ ਹੋਇਆ ਦੇਖਦਾ ਹੈ ਹੈ ਤਾਂ ਫਿਰ ਤੁਰੰਤ ਪੁਲਿਸ ਨੂੰ ਸੂਚਿਤ ਕਰਨ, ਤਾਂ ਜੋ ਨਸ਼ਾ ਵੇਚਣ ਵਾਲਿਆਂ ਦੇ ਨਾਲ ਸਖਤੀ ਦੇ ਨਾਲ ਨਿਪਟਿਆ ਜਾ ਸਕੇ ਅਤੇ ਵਿਧਾਨ ਸਭਾ ਹਲਕੇ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਉਹਨਾਂ ਨੇ ਹੰਗਾਮਾ ਕਰਨ ਵਾਲਿਆਂ ਨੂੰ ਵੀ ਚੇਤਾਵਨੀ ਦਿੱਤੀ ਹੈ। ਉਹਨਾਂ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਆਪਣੇ ਵਾਹਨਾਂ ਦੇ ਕਾਗਜ਼ਾਤ ਵੀ ਪੂਰੇ ਰੱਖਣ। ਉਹਨਾਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਨੂੰ ਜਿਹੜਾ ਹੈ ਸਖਤ ਚੇਤਾਵਨੀ ਦਿੱਤੀ ਹੈ ਤੇ ਕਿਹਾ ਹੈ ਕਿ ਉਹ ਜਾਂ ਤਾਂ ਸ਼ਹਿਰ ਛੱਡ ਕੇ ਚਲੇ ਜਾਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਸਤਨਾਮ ਸਿੰਘ ਨੇ ਇਹ ਵੀ ਕਿਹਾ ਕਿ ਲੋਕਾਂ ਨੂੰ ਵੀ ਪੁਲਿਸ ਦਾ ਸਾਥ ਦੇਣਾ ਚਾਹੀਦਾ ਹੈ ਅਤੇ ਗਲਤ ਕੰਮ ਕਰਨ ਵਾਲੇ ਲੋਕਾਂ ਬਾਰੇ ਵੀ ਜਾਣਕਾਰੀ ਦੇਣੀ ਚਾਹੀਦੀ ਹੈ।
ਉਪਲਬਧੀਆਂ ਕੀ ਹੋਏਗੀ, ਜਿਵੇਂ ਕਿ ਗੱਡੀ ਪਟਾਖਾ?
ਬਤੌਰ ਮੁੱਖ ਅਫਸਰ ਥਾਣਾ ਸਿਟੀ ਬਲਾਚੌਰ ਸ਼੍ਰੀ doctor Mehtab Singh, Senior Superintendent of Police ਜੀ ਦੀ ਆਗਿਆ ਦੇ ਨਾਲ charge ਲਿਆ ਹੈ। ਬਤੌਰ ਮੁੱਖ ਅਫਸਰ ਥਾਣਾ ਸਿਟੀ ਬਲਾਚੌਰ ਤੈਨਾਤ ਹੋਇਆ ਤੇ ਉਮੀਦ ਕਰਦਾ ਵੀ ਸਾਰਿਆਂ ਦਾ, ਸ਼ਹਿਰ ਭਾਈਚਾਰੇ ਦਾ ਔਰ ਸ਼ਹਿਰ ਦੇ ਆਮ ਨਾਗਰਿਕਾਂ ਦਾ ਅੱਜ ਕੱਲ੍ਹ ਦੇ ਹਾਲਾਤਾਂ ਮੁਤਾਬਕ ਪੂਰੀ ਤਰ੍ਹਾਂ ਮੁਸਤੈਦੀ ਨਾਲ ਉਹਨਾਂ ਦਾ ਕੋਆਪਰੇਸ਼ਨ ਕੀਤੀ ਜਾਊਗੀ ਤੇ ਉਮੀਦ ਕਰਦੇ ਹਾਂ ਕਿ ਉਹ ਵੀ ਪੁਲਿਸ ਦੇ ਨਾਲ ਕੋਆਪਰੇਸ਼ਨ ਕਰਨਗੇ।
ਮੁ- ਮੁੱਖ ਕੰਮ ਕੀ ਹੋਏਗਾ, ਉਪਲਬਧੀਆਂ ਕੀ ਹੋਏਗੀ, ਜਿਵੇਂ ਕਿ ਗੱਡੀ ਪਟਾਖਾ ਬਹੁਤ ਮਾਰਦੇ ਨੇ, ਟ੍ਰੈਫਿਕ ਸਮੱਸਿਆ ਬਹੁਤ ਨੇ ਇੱਥੇ, ਉਸ ਤੇ ਤੁਸੀਂ ਕੀ ਕਰੋਗੇ?
ਦੇਖੋ, ਜੋ ਅੱਜ ਕੱਲ੍ਹ ਦੇ ਹਾਲਾਤ ਨੇ ਔਰ ਮਾਨਯੋਗ ਪੰਜਾਬ ਸੀਐਮ ਸਾਹਿਬ ਦਾ ਹੁਕਮ ਹੈਗਾ ਔਰ ਅਫਸਰਾਂ ਵਾਲਾ ਦੇ ਵੱਲੋਂ ਵੀ ਵਾਰ-ਵਾਰ ਜਦੋਂ ਵੀ ਮੀਟਿੰਗ ਹੁੰਦੀ ਹੈ, ਉਹਦੇ 'ਚ ਹਦਾਇਤ ਕੀਤੀ ਜਾਂਦੀ ਹੈ ਕਿ ਐਨਡੀ ਖਾਸ ਕਰ ਡਰੱਗਸ ਦੇ ਉੱਤੇ ਜਿਹੜਾ ਸਾਡਾ ਵਰਕ ਆ, ਉਹ ਜ਼ਿਆਦਾ ਅਸੀਂ ਕਰ ਰਹੇ ਹਾਂ। ਜਿੰਨਾ ਵੀ ਉਹਦੇ ਵਿੱਚ ਸਾਨੂੰ ਕੋਈ ਸਹਿਯੋਗ ਕਰਨਾ ਚਾਹੁੰਦਾ ਹੈ ਤੇ ਅਸੀਂ ਉਹਦੇ ਸਹਿਯੋਗ ਦੇ ਨਾਲ ਜਿਹੜੇ ਵੀ ਮਾੜੇ ਅਨਸਰ ਆ, ਉਹਨਾਂ ਨੂੰ ਹਰ ਤਰ੍ਹਾਂ ਦਾ ਕਾਬੂ ਕਰਕੇ ਉਹਨਾਂ ਖਿਲਾਫ ਐਫ ਆਈ ਆਰਸ ਕਰ ਰਹੇ ਹਾਂ। ਹੋਰ ਸਾਨੂੰ ਅਫਸਰਾਂ ਵਾਲਾ ਦੀਆਂ ਹਦਾਇਤਾਂ ਹਨ, ਉਹਨਾਂ ਦੇ ਮੁਤਾਬਕ ਅਸੀਂ ਉੱਤੇ ਵਰਕ ਕਰ ਰਹੇ ਹਾਂ ਤਾਂ ਕਿ ਸਾਡੇ ਸ਼ਹਿਰ ਔਰ ਆਮ ਲੋਕਾਂ ਨੂੰ ਆਉਣ ਜਾਣ ਵਿੱਚ ਅਮਨ ਸ਼ਾਂਤੀ ਮਿਲੇ।
ਲਗਾ ਲਗਾਤਾਰ ਚੋਰੀ ਦੀ ਵਾਰਦਾਤਾਂ ਬਹੁਤ ਹੋ ਰਹੀ ਹੈ ਸ਼ਹਿਰ ਦੇ, ਇਸ ਕੇ ਲਈ ਕੀ ਹੋਏਗਾ ਕੰਮ?
ਦੇਖੋ, ਅਸੀਂ ਪ੍ਰੀਵੈਂਸ਼ਨ, ਮੈਂ ਜਦੋਂ ਦਾ ਹੁਣ ਕੱਲ੍ਹ ਤੋਂ charge ਲਿਆ ਤੇ ਮੈਂ ਆਪਣੇ ਸਟਾਫ ਦੇ ਨਾਲ ਮੀਟਿੰਗ ਇਸ ਸੰਬੰਧੀ ਵੀ ਕਰ ਰਿਹਾ ਹਾਂ ਔਰ ਸ਼ਹਿਰ ਦੇ ਮੁੱਖ ਜਿਹੜੇ ਆ ਕੋਈ ਵਿਅਕਤੀ ਹੈਗੇ, ਸਾਡੀ ਪੁਲਿਸ ਦੀ ਹੈਲਪ ਕਰਦੇ ਆ, ਉਹਨਾਂ ਨਾਲ ਵੀ ਕਰ ਰਹੇ ਹਾਂ। ਪੂਰਾ ਆਪਣਾ ਧਿਆਨ ਜਿਹੜਾ ਉਹ ਕੇਂਦਰਿਤ ਕਰਕੇ ਜਿਹੜੇ ਸ਼ਰਾਰਤੀ ਅਨਸਰ ਨੇ, ਪ੍ਰੀਵੈਂਸ਼ਨ ਸਾਡੇ ਨੂੰ ਲਾਅ ਐਂਡ ਆਰਡਰ ਨੂੰ ਖਰਾਬ ਕਰ ਰਹੇ ਹੈ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ।
ਸਟਾਫ ਦੀ ਬਹੁਤ ਕਮੀ ਹੈ ਇੱਥੇ, ਘਾਟ ਹੈ, ਉਹ ਕਿਵੇਂ ਤੁਸੀਂ ਕਰੋਗੇ ਜਿਸ ਤਰ੍ਹਾਂ ਸ਼ਹਿਰ ਦੇ ਅਨੁਸਾਰ ਸਟਾਫ ਘੱਟ ਹੈ ਇੱਥੇ ਥਾਣੇ 'ਚ?
ਚਲੋ, ਹੁਣ ਇਹਦੇ ਬਾਰੇ ਤਾਂ ਆਪਾਂ ਕੋਈ ਵੱਖਰੇ ਤੌਰ ਤੇ ਨਹੀਂ ਕਹਿ ਸਕਦੇ।
ਕੋਈ ਮੈਂ ਸੀ- ਕੋਈ ਐਸੇ ਹਿਸਾਬ ਸੇ ਕੋਈ ਡਿਮਾਂਡ ਕਰੋਗੇ ਸਟਾਫ ਵਾਸਤੇ ਮੈਂ ਕੁਛ?
ਹਾਂ, ਬਿਲਕੁਲ, ਅਸੀਂ ਇੱਕ ਪੀਸੀਆਰ ਸਾਡਾ ਆਲਰੇਡੀ ਚੱਲ ਰਿਹਾ ਤੇ ਦੂਸਰਾ ਪੀਸੀਆਰ ਬਾਰੇ ਅਸੀਂ
ਹੂੰ।
ਡੀਐਸਪੀ ਸਾਹਿਬ ਦੇ ਰਾਹੀਂ ਐਸਐਸਪੀ ਸਾਹਿਬ ਨੂੰ ਰਿਕੁਐਸਟ ਕੀਤੀ ਆ ਤੇ ਜਲਦੀ ਲਾਗੂ ਹੋ ਜਾਏਗਾ।